ਸਾਡੇ ਪਰਿਵਾਰਾਂ ਵਿੱਚ ਸਾਦੇ ਵਿਆਹ ਹੋਣਗੇ, ਸਾਦੇ ਭੋਗ ਹੋਣਗੇ, ਇਹ ਕਸਮਾਂ ਖਾਂਦੇ ਜਾ ਕੇ ਫਿਰ ਮੈਂ ਕਹਿੰਦਾ ਸਿੱਖ ਹੈ। ਠੀਕ ਹੈ। ਅੱਜ ਇੱਕ ਟੈਰਰਿਸਟ ਬੰਦਾ ਪਾਕਿਸਤਾਨ 'ਚ ਮਾਰਿਆ ਗਿਆ, ਉਹਨੂੰ ਆਰਮੀ ਨੇ ਮਾਰਿਆ। ਪੰਜਾਬ ਦੇ ਲੋਕ ਪਤਾ ਜੱਟ ਨੇ ਇਹ ਕਰਤਾ, ਜੱਟ ਨੇ ਉਹ ਕਰਤਾ। ਇਹ ਸੋਸ਼ਲ, ਹਾਂ ਕੌਣ ਆ ਉਹ?
ਫੈਜ਼ਲ ਜੱਟ,
ਠੀਕ ਹੈ, ਉਹ ਉਹ ਇੱਕ ਸਮੱਗਲਰ ਸੀ, ਉਹ ਇੱਕ ਕੁੜੀਆਂ ਦਾ ਤਸਕਰ ਸੀ।
ਫੈਜ਼ਲ ਹੰਸ। ਬਿਲਕੁਲ।
ਠੀਕ ਹੈ, ਉਹਨੂੰ ਮਾਰ ਕੇ ਤੁਸੀਂ ਉਹਨੂੰ ਹੀਰੋ ਬਣਾ ਰਹੇ ਹੋ ਯਾਰ।
ਨਹੀਂ, ਕਈ ਮੀਡੀਆ ਵਾਲੇ ਬਣਾ ਰਹੇ ਨੇ, ਪਰ ਜਿਹੜੇ ਜਿਹੜੇ ਸੂਝਵਾਨ ਨੇ ਪੰਜਾਬ ਦੀ ਕਈ
ਦੇਖੋ ਪੰਜਾਬ ਦੇ, ਸਿਰ ਮੈਂ ਪੰਜਾਬ ਦੀ ਗੱਲ ਕਰਾਂ, ਦੇਖੋ ਪੰਜਾਬ ਦੇ ਮੀਡੀਆ ਦੀ ਗੱਲ ਕਰਦਾ, ਬਾਕੀ ਕਿਸੇ ਸਟੇਟ, ਇੱਕ ਗੱਲ ਦੱਸਾਂ, ਕਿਸੇ ਵੀ ਹਿੰਦੁਸਤਾਨ ਦੇ ਹਿੰਦੁਸਤਾਨ ਦੇ ਬਾਕੀ ਕਿਸੇ ਸਟੇਟ ਨੇ ਇਹਨੂੰ ਹੀਰੋ ਨਹੀਂ ਬਣਾਇਆ।
ਨਹੀਂ, ਜਿਹੜੇ ਸੂਝਵਾਨ ਮੀਡੀਆ ਉਹ ਨਹੀਂ ਬਣਾ ਰਿਹਾ, ਅਸੀਂ ਨਹੀਂ ਚਲਾਇਆ। ਹੂੰ
ਸਾਡੇ ਇੱਥੇ ਲੋਕ, ਸਾਡਾ ਜੱਟ ਭਾਈ ਨੇ ਐ ਫੱਟੇ ਚੱਕ ਤੇ, ਉਹ ਜੱਟ ਨੇ ਆਹ ਕਰਤਾ, ਜੱਟ ਨੇ ਨਾਸੀ ਧੂੰਆਂ ਲਿਆ ਤਾ, ਜੱਟ ਨੇ ਆਰਮੀ ਨੂੰ ਪਿੱਛੇ ਲਾ ਤਾ। ਕੀ ਤੁਸੀਂ ਦੱਸ ਰਹੇ ਆ, ਕੀ ਸੰਦੇਸ਼ ਜਾ ਰਿਹਾ ਸਾਡਾ ਬਾਹਰਲੀਆਂ ਸਟੇਟਾਂ ਦੇ ਵਿੱਚ ਕਿ ਤੁਸੀਂ ਪਾਕਿਸਤਾਨ ਦੇ ਫੇਵਰ 'ਚ ਹੈ, ਤੁਸੀਂ ਉਸ ਤਸਕਰ ਦੀ ਫੇਵਰ 'ਚੋਂ? ਯਾਰ ਮੈਨੂੰ ਇਹੋ ਜਿਹੇ ਲੋਕਾਂ ਨੂੰ ਨਾਲ ਨਹੀਂ ਮੈਂ ਤੁਲਨਾ ਕਰ ਸਕਦਾ ਆਪਣੀ ਆਪ। ਮੈਂ ਉਹ ਹਰਜੀਤ ਸਿੰਘ ਕਵੇ ਬਣਨਾ ਹੀ ਨਹੀਂ ਚਾਹੂੰਗਾ ਜਿਹੜੇ ਲੋਕ ਦਾ ਕੋਈ ਧਰਮ ਹੀ ਨਹੀਂ, ਜ਼ਮੀਰ ਹੀ ਨਹੀਂ ਹੈ ਯਾਰ। ਮੇਰੇ ਉਹ ਲੋਕ ਕੌਣ ਨੇ? ਉਹ ਮੁਸਲਮਾਨ ਲੋਕ, ਉਹ ਪਾਕਿਸਤਾਨੀ ਲੋਕ ਨੇ ਜਿਨ੍ਹਾਂ ਨੇ ਸਾਡੇ ਦੇਸ਼ ਦੇ ਕਿੰਨੇ ਨੌਜਵਾਨ ਮਾਰਤੇ। ਠੀਕ ਹੈ, ਇਹ ਉਹਨਾਂ ਨੂੰ ਹੈਪੀਸ਼ੇਟ ਕਰ ਰਹੇ ਨੇ, ਸਾਡੇ ਦੁਸ਼ਮਣ ਦੇਸ਼ ਨੂੰ, ਗੁਆਂਢੀ ਦੇਸ਼ ਨੂੰ, ਜਿੱਥੇ ਤੇ ਪੰਜਾਬ ਅੱਜ ਤਸਕਰੀ ਦੇ ਨਾਲ ਬਰਬਾਦ ਹੋ ਗਿਆ, ਉਹਨੂੰ ਹੈਪੀਸ਼ੇਟ ਕਰਨ ਵਾਲੇ ਕੌਣ ਲੋਕ ਨੇ? ਸਵਾਲ ਉਹਨਾਂ ਨੂੰ ਕਰੋ, ਸਵਾਲ ਉਹ ਚੱਕੋ ਜਿੱਥੇ ਕਿ ਅੱਜ ਸਾਡਾ ਪੰਜਾਬ ਨਸ਼ੇ ਦੇ ਵਿੱਚ ਡੋਬਣ ਵਾਲਾ ਡੁੱਬਦਾ ਜਾ ਰਿਹਾ। ਅੱਜ ਪੰਜਾਬ ਸਾਡਾ ਜਿਹੜਾ ਹੈਗਾ ਇੱਕ ਵੱਖਰਿਆ ਦਰਿਆ ਵਗ ਰਿਹਾ ਕ੍ਰਿਸ਼ਨਟੀ ਦਾ, ਜਿਹਦੇ ਵਿੱਚ ਹੜ੍ਹਦਾ ਜਾ ਰਿਹਾ। ਕਿਉਂ ਨਹੀਂ ਦਰਦ ਆ ਰਿਹਾ ਯਾਰ? ਕਿਉਂ ਨਹੀਂ ਉਦੋਂ ਤੁਹਾਡੇ ਹੰਝੂ? ਚਾਰ ਦਿਨ ਤੁਸੀਂ ਸ਼ਹੀਦਾਂ ਦੇ ਜਾ ਕੇ ਲੰਗਰ ਲਾ ਕੇ ਤੁਸੀਂ ਉਹਨਾਂ ਨੂੰ ਸਮਰਪਿਤ ਹੋ ਕੇ ਪਟਕੇ ਬੰਨ੍ਹ ਕੇ ਕੇਸਰੀ ਕਿਤੇ ਤੁਸੀਂ ਸਿੱਖੀ ਇਹ ਨਹੀਂ ਹੈਗੀ। ਸਿੱਖੀ ਦੀ ਗੱਲ ਤਾਂ ਕਰੋ। ਕਿਉਂ ਜਿੰਨੇ ਸਾਡੇ ਕਥਾਵਾਚਕ ਹੈ ਨਾ, ਪ੍ਰਚਾਰਕ ਨੇ, ਮੈਂ ਕਹਿੰਦਾ ਇਹ ਰਿਸਪੌਂਸੀਬਲ ਨੇ, ਕਿਉਂਕਿ ਲੋਕ ਇਹਨਾਂ ਨੂੰ ਸੁਣਦੇ ਨੇ। ਇਹਨਾਂ ਦਾ
ਇਹ ਪ੍ਰਚਾਰ ਆਪਣਾ ਨਹੀਂ ਕਰ ਰਹੇ ਉਸ ਨਾਲ।
ਆਬੋ ਜੀ ਗੱਲ ਹੈ ਕਿ ਇੱਕ ਦੂਜੇ ਨੂੰ ਸਿਰਫ ਪ੍ਰੋਟੈਸਟ ਕਰਦੇ ਨੇ, ਇਹ ਇੱਕ ਦੂਜੇ ਨੂੰ ਦੇ ਵਿਪਰੀਤ ਚੱਲ ਰਹੇ ਨੇ। ਕੋਈ ਆਪਣਾ ਦੱਸ ਰਿਹਾ, ਕੋਈ ਦੂਸਰੀ ਸੰਪਰਦਾ, ਕੋਈ ਦੂਸਰਾ ਦੱਸ ਰਿਹਾ। ਤੁਸੀਂ ਯਾਰ ਕਿਉਂ ਆ? ਤੁਸੀਂ ਸਾਰੇ ਭੁੱਲ ਜਾਓ। ਮੇਰਾ ਬਾਪੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਾ, ਮੇਰੀ ਮਾਤਾ ਸਾਹਿਬ ਦੇਵ ਹੈ।
ਜੀ,
ਮੈਨੂੰ ਬਾਕੀ ਪ੍ਰਚਾਰ ਦੀ ਗੱਲ ਕਹਾਣੀ ਹੋਣੀ ਹੈਗੀ। ਠੀਕ ਹੈ, ਮੇਰੇ ਸਿਰ ਤੇ ਦਮਾਲਾ, ਮੇਰੇ ਚੋਲਾ ਪਿਆ ਵਾ, ਇਹੀ ਸਭ ਤੋਂ ਵੱਡਾ ਪ੍ਰਚਾਰ ਹੈ। ਠੀਕ ਹੈ, ਸਾਨੂੰ ਆਪਣੇ, ਤੁਸੀਂ ਕਿਹਨਾਂ ਨੂੰ ਪ੍ਰਚਾਰ ਕਰਨਾ ਹੈ? ਸਿੱਖ ਕਿਵੇਂ ਵਧਣਗੇ? ਸਿੱਖ ਤੀਹ ਸਾਲ ਚ ਘਟੇ ਨੇ, ਪੰਜਾਹ ਪਰਸੈਂਟ ਸਿੱਖੀ ਘਟ ਗਈ ਆ। ਤੁਸੀਂ ਸਿੱਖ ਕਿੱਥੇ ਦੇ ਬਣਾਉਂਗੇ?
ਸਿੱਖ ਤਾਂ ਘਟਦੇ ਹੀ ਚਲੇ ਜਾਣੇ ਆ। ਤੁਹਾਡੀ ਹੋਂਦ ਖਤਮ ਹੋਣ ਦੇ ਕਿਨਾਰੇ ਆ ਰਹੀ ਹੈ, ਤੁਹਾਡੀਆਂ ਜੜ੍ਹਾਂ ਨੂੰ ਵੱਢਣ ਲੱਗੇ ਹੋਏ ਨੇ ਲੋਕ। ਸਿੱਖੀ ਕਿੱਥੇ ਤੇ ਵਧੂਗੀ? ਕੋਈ ਵੀ ਮੁਸਲਮਾਨ ਧਰਮ ਛੱਡ ਕੇ ਸਿੱਖ ਨਹੀਂ ਬਣ ਰਿਹਾ, ਰੇਰ ਆ ਕੋਈ ਕੋਈ ਕਰੋੜਾਂ ਅਰਬਾਂ 'ਚ ਕੋਈ ਇੱਕ ਅੱਧਾ ਹੋਊਗਾ, ਠੀਕ ਹੈ। ਜਿੰਨੇ ਸਿੱਖ ਵਧੇ ਆ ਨੇ ਉਹ ਹਿੰਦੂ ਭਾਈਆਂ ਦੇ ਵਿੱਚ ਘਰ ਇੱਕ ਇੱਕ ਜਿਹੜਾ ਸਰਦਾਰ ਬਣਿਆ ਸੀ ਤਾਂ ਸਿੱਖਾਂ ਦੀ ਆਬਾਦੀ ਵਧੀ ਆ, ਠੀਕ ਹੈ। ਅੱਜ ਤੁਸੀਂ ਉਹਨਾਂ ਦੇ ਨਾਲ ਹੀ ਲੜਾਈਆਂ ਪਾਤੀਆਂ, ਇਹ ਵੀ ਮੰਦਰਾਂ ਨੂੰ ਨਹੀਂ ਜਾਣਾ, ਅਸੀਂ ਜੀ ਮੂਰਤੀਆਂ ਨੂੰ ਨਹੀਂ ਪੂਜਦੇ, ਉਹ ਤੁਸੀਂ ਨਵਾਜ਼ਾਂ ਗੁਰਦੁਆਰਿਆਂ 'ਚ ਕਰਵਾ ਰਹੇ ਹੋ, ਠੀਕ ਹੈ। ਤੁਹਾਨੂੰ ਮੰਦਰਾਂ ਦੀ ਤਕਲੀਫ ਹੈ। ਸਾਡੇ ਗੁਰੂਆਂ ਨੇ ਮੰਦਰਾਂ ਨੂੰ ਬਚਾਉਣ ਵਾਸਤੇ ਸਾਰਾ ਜੀਵਨ ਲਾਤਾ, ਜਨੇਊ ਨੂੰ ਬਚਾਉਣ ਵਾਸਤੇ ਕੁਰਬਾਨੀਆਂ ਦੇਤੀਆਂ, ਠੀਕ ਹੈ, ਤਿਲਕ ਨੂੰ ਬਚਾਉਣ ਵਾਸਤੇ ਕੁਰਬਾਨੀਆਂ ਦੇਤੀਆਂ, ਤੇ ਤੁਸੀਂ ਉਹਨਾਂ ਨੂੰ ਇਹ ਗਾਲਾਂ ਕੱਢੀ ਜਾਂਦੇ ਹੋ।
ਹੂੰ
ਅੱਜ ਜਿਹੜਾ ਪੰਜਾਬ ਨੂੰ ਜਿਹੜੇ ਲੋੜ ਹੈ, ਸਿੱਖੀ ਦੇ ਸਹੀ ਪ੍ਰਚਾਰ ਦੀ ਲੋੜ ਹੈ ਕਿ ਉਹ ਸਿੱਖੀ ਨਾਲ ਕੌਣ ਜੁੜਨਗੇ।
ਹੂੰ
ਸਿੱਖੀ ਦੇ ਨਾਲ ਸਾਡੇ ਸਨਾਤਨ ਭਾਈ ਹੀ ਜੁੜ ਜੁੜੇ ਹੋਏ ਨੇ, ਉਹੀ ਜੁੜਨਗੇ। ਗੁਰਦੁਆਰਾ ਸਾਹਿਬ ਕੌਣ ਆਉਂਦੇ ਨੇ?
ਹੂੰ
ਨੱਬੇ ਪਰਸੈਂਟ ਹਿੰਦੂ ਪਰਿਵਾਰ ਗੁਰਦੁਆਰਾ ਸਾਹਿਬ ਆਉਂਦੇ ਨੇ। ਨਾਡਾ ਸਾਹਿਬ ਚਲੇ ਜਾਓ, ਉੱਥੇ ਜਾ ਕੇ ਖੜ੍ਹ ਜਾਓ ਸਵੇਰ ਤੇ ਸ਼ਾਮ ਨੂੰ ਕੈਮਰਾ ਲੈ ਕੇ, ਤੁਸੀਂ ਸੌ ਪਰਿਵਾਰਾਂ ਨੂੰ ਮਿਲਿਓ, ਤੁਹਾਨੂੰ ਨੱਬੇ ਜਿਹੜੇ ਨੇ ਹਰਿਆਣੇ ਦੇ ਮਿਲਣਗੇ, ਠੀਕ ਹੈ, ਉਹ ਹਿੰਦੂ ਪਰਿਵਾਰ ਨੇ।
ਬਿਲਕੁਲ।
ਤੁਸੀਂ ਪੰਜੋਖਰਾ ਸਾਹਿਬ ਚਲੇ ਜਾਓ, ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚਲੇ ਜਾਓ, ਤੁਹਾਨੂੰ ਉੱਥੇ ਅੱਸੀ ਪਰਸੈਂਟ ਹਿੰਦੂ ਪਰਿਵਾਰ ਮਿਲਣਗੇ। ਤੇ ਤੁਹਾਡੀ ਜਦੋਂ ਤੁਸੀਂ ਅਜਿਹੀਆਂ ਕਿਤੇ ਸੇਵਾਵਾਂ ਦੀ ਗੱਲ ਚੱਲਦੀ ਆ, ਹਰਜੀਤ ਸਿੰਘ ਦੀ ਗੱਲ ਚੱਲਦੀ ਆ, ਤਾਂ ਤੁਸੀਂ ਉਹਨਾਂ ਨੂੰ ਇਹ ਗਾਲਾਂ ਕੱਢਣ ਲੱਗ ਜਾਂਦੇ ਆ, ਕੋਸਣ ਲੱਗ ਜਾਂਦੇ। ਉਹ ਆਪਣੇ ਧਰਮ 'ਚ ਪੱਕੇ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਅਰ ਰਹਿੰਦੀ ਦੁਨੀਆ ਤੱਕ ਕਹਿੰਦੇ ਕਿ ਸਾਡਾ ਆਪਣਾ ਖੂਨ ਆ ਉਹ, ਠੀਕ ਹੈ ਨਾ ਗੱਲ।
ਹੂੰ
ਇਸ ਗੱਲ ਕਰਕੇ ਜਿਹੜਾ ਅੱਜ ਜਿਹੜੀ ਲੋੜ ਆ ਸਮੇਂ ਦੀ, ਸਾਨੂੰ ਸਹੀ ਪ੍ਰਚਾਰ ਦੀ ਲੋੜ ਹੈ। ਸਾਨੂੰ ਹਿੰਦੂ ਭਾਈਆਂ ਨਾਲ ਸਾਂਝ ਵਧਾਉਂਗੇ ਕਿ ਤੁਹਾਡਾ ਇੱਕ ਇੱਕ ਬੱਚਾ ਸਿੱਖ ਬਣਦਾ ਸੀ ਪਹਿਲਾਂ, ਉਸ ਪਰੰਪਰਾ ਨੂੰ ਆਪਾਂ ਸ਼ੁਰੂ ਕਰੀਏ।
ਹੂੰ
ਜੇ ਅੱਜ ਸੌ ਕਰੋੜ ਪਰਿਵਾਰ ਅੱਜ ਅੱਜ ਇੱਕ ਇੱਕ ਬੱਚਾ ਅਗਰ ਸਿੱਖ ਸਜਣ ਲੱਗ ਜਾਵੇ ਤਾਂ ਅਸੀਂ ਸਾਰੇ ਸਿੱਖ ਹੀ ਆ ਫਿਰ,
ਹੂੰ ਹੂੰ
ਠੀਕ ਹੈ। ਇਹਨਾਂ ਨੂੰ ਤੁਸੀਂ ਮੁਸਲਮਾਨਾਂ ਨੂੰ ਜੱਫੀਆਂ ਪਾ ਕੇ ਤੁਸੀਂ ਫੋਟੋਆਂ ਸ਼ੇਅਰ ਕਰਦੇ ਹੋ, ਜੇ ਕਿਸੇ ਪੰਡਤ ਨੂੰ ਜੱਫੀ ਪਾ ਲਈ ਤਾਂ ਤੁਹਾਨੂੰ ਤਕਲੀਫ ਹੋ ਜਾਂਦੀ ਆ।
ਹੂੰ
ਇਸ ਕਰਕੇ ਇਹ ਜਿਹੜੇ ਲੋਕ ਨੇ, ਇਹ ਮੋਸਟਲੀ ਜਿਹੜੀਆਂ ਆਈਡੀਆਂ ਨੇ ਅਦਰਸ ਕੰਟਰੀਆਂ ਤੋਂ ਚੱਲਦੀਆਂ ਨੇ, ਫੇਕ ਆਈਡੀਆਂ ਚੱਲਦੀਆਂ ਨੇ। ਔਰ ਜਿਹੜੇ ਕੁਝ ਲੋਕ ਹੈ ਨੇ ਉਹ ਪਲਾਂਟਡ ਲੋਕ ਨੇ, ਉਹਨਾਂ ਦੇ ਪਿੱਛੇ ਜਿਹੜੀਆਂ ਨੇ ਕੁਝ ਜਥੇਬੰਦੀਆਂ ਅਜਿਹੀਆਂ ਨੇ ਜਿਹੜੀਆਂ ਸਾਡੇ ਸਮਾਜ ਵਾਇਲੈਂਸ ਫੈਲਾਉਣ ਦਾ ਕੰਮ ਕਰਦੀਆਂ ਨੇ, ਉਹ ਕੰਮ ਕਰਦੇ ਨੇ।
ਹੂੰ ਤੁਹਾਨੂੰ ਇਹ ਹੋਣਾ ਚਾਹੀਦਾ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਸਿੱਖੀ ਨਾਲ ਜੁੜਨ, ਸਨਾਤਨ ਧਰਮ ਵਾਲੇ ਆਪਣੇ ਧਰਮ 'ਚ ਪੱਕੇ ਰਹਿਣ, ਸਿੱਖ ਆਪਣੇ ਧਰਮ 'ਚ ਪੱਕੇ ਰਹਿਣ, ਜਿਹੜਾ ਕ੍ਰਿਸਚਨ ਸ਼ਬਦ ਵਿੱਚ ਜੁੜਿਆ ਆ ਉਸ ਤੋਂ ਗੁਰੇਜ਼ ਕੀਤੀ ਜਾਵੇ।
ਡੈਫੀਨੇਟਲੀ ਦੇਖੋ, ਕਾਰਨ ਕੀ ਹੈ ਕਿ ਸਿੱਖ ਤੇ ਸਨਾਤਨ 'ਚ ਕੋਈ ਫਰਕ ਨਹੀਂ ਹੈ।
ਹੂੰ
ਮੈਂ ਇਹੀ ਕਹਾਂਗਾ ਜਿੰਨੇ ਸਾਡੇ ਸਿੱਖ ਭਰਾ ਨੇ, ਸਾਡੇ ਪ੍ਰਚਾਰਕ ਨੇ, ਇਹਨਾਂ ਨੂੰ ਸੋਚਣਾ ਚਾਹੀਦਾ ਕਿ ਪਿਛਲੇ ਸਮੇਂ ਦੇ ਵਿੱਚ ਮੋਸਟਲੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਪਰ ਸਰੂਪ ਨੇ ਉਹ ਹਿੰਦੂ ਪਰਿਵਾਰਾਂ ਦੇ ਘਰ ਵੀ ਰਹੇ ਨੇ।
ਹੂੰ ਹੂੰ
ਠੀਕ ਹੈ, ਲੇਕਿਨ ਕੁਛ ਕੱਟੜਪੰਥੀਆਂ ਨੇ ਧੱਕੇ ਨਾਲ ਉੱਥੇ ਤੇ ਫੋਟੋਆਂ ਚੁਕਾ ਲਈਆਂ, ਗੁਟਕਾ ਸਾਹਿਬ ਚੁਕਾ ਲਏ, ਉੱਥੇ ਤੇ ਗ੍ਰੰਥ ਚੁਕਾ ਲਏ।
ਹੂੰ
ਫਿਰ ਹਰ ਇੱਕ ਜਿਹੜਾ ਹਿੰਦੂ ਪਰਿਵਾਰ ਹੈ ਉਹਦਾ ਜਿਹੜਾ ਇੱਕ ਬੇਟਾ ਸੀ ਜਿਹੜਾ ਉਹ ਸਰਦਾਰ ਬਣਾਉਂਦੇ ਸੀ।
ਹੂੰ
ਅਤੇ ਅੱਜ ਜੇ ਸਾਡਾ ਪਿਆਰ ਹੋਊਗਾ, ਸਾਂਝ ਹੋਊਗੀ, ਉਹਨਾਂ ਨੂੰ ਅਬਲਾਈਜ਼ ਕਰਾਵਾਂਗੇ ਵੀ ਅਸੀਂ ਇੱਕ ਹੈ, ਤਾਂ ਅਸੀਂ ਸਾਡੇ 'ਚ ਕੀ ਫਰਕ ਹੈ ਵੀ ਤੁਸੀਂ ਯਾਰ ਇੱਕ ਇੱਕ ਬੱਚਾ ਸਿੱਖ ਸਜਾਓ, ਤੁਸੀਂ ਘੱਟੋ ਘੱਟ ਇੱਕ ਇੱਕ ਨੂੰ ਪਗੜੀ ਬਣਾਓ।
ਹੂੰ ਹੂੰ
ਅਤੇ ਮੈਂ ਕਹਾਂ ਕਿ ਜੇ ਕਹਾਂ ਤਾਂ ਘੱਟ ਤੋਂ ਘੱਟ ਤੀਹ ਕਰੋੜ ਹੋ ਜਾਣੇ ਆ, ਅਤੇ ਸਾਡੀ ਆਪੇ ਅਸੀਂ ਸਾਰੇ ਉਹ ਆ, ਅਸੀਂ ਅਲੱਗ ਕਿਵੇਂ ਆ?
ਹੂੰ ਹੂੰ ਹੂੰ
ਸਾਡੀਆਂ ਧੀਆਂ ਦੇ ਪੁੱਤਾਂ ਦੇ ਰਿਸ਼ਤੇ ਸਾਂਝੇ ਨੇ, ਅਸੀਂ ਇੱਕ ਦੂਜੇ ਦੇ ਰਿਸ਼ਤੇ ਕਰਦੇ ਨੇ, ਇੱਕ ਦੂਜੇ ਨਾਲ ਰੋਟੀ ਖਾਂਦੇ ਹਾਂ, ਰੋਟੀ ਬਾਟੀ ਦੀ ਸਾਡੀ ਸਾਂਝ ਹੈ, ਅਸੀਂ ਉੱਥੇ ਵਰਕਆਊਟ ਕਰੀਏ। ਜ਼ਿਆਦਾਤਰ ਜਿਹੜਾ ਹੈਗਾ ਕਿਸਾਨੀ ਨੂੰ ਲੈ ਕੇ ਸਿਰਫ ਗੱਲਾਂ ਕਰੀ ਜਾ ਰਹੇ ਚਾਰ ਸਾਲ ਤੋਂ, ਅੱਜ ਲੋਕ ਇਹਨਾਂ ਤੋਂ ਤੰਗ ਆਏ ਵੇ ਨੇ, ਕਿਸਾਨਾਂ ਤੋਂ।
ਕਿਸਾਨਾਂ ਤੋਂ। ਹੂੰ
ਤੁਸੀਂ ਪਿੰਡ ਜਾ ਕੇ ਦੇਖੋ ਦੁਕਾਨਦਾਰਾਂ ਨੇ ਕਿਵੇਂ ਉਹਨਾਂ ਨੂੰ ਅੱਗੇ ਤੇ ਕਿਹਾ ਹੈਗਾ।
ਉਹ ਤਾਂ ਕਹਿੰਦੇ ਕਹਿੰਦੇ ਫਿਰ ਛੱਤ ਤੇ ਬੀਜ ਲਿਓ, ਫਿਰ ਕਹਿੰਦੇ ਕਿਸਾਨਾਂ ਤੋਂ ਨਾ ਲਿਓ ਕਣਕ ਕਹਿੰਦੇ।
ਫਿਰ ਨਾ ਦੇਣਗੇ ਕਿਆ ਹੋ ਗਿਆ, ਫਿਰ ਕਿਤੇ ਭੁੱਖੇ ਮਰ ਜਾਣਗੇ।
ਹੂੰ ਸਭ ਕੁਝ ਦੇਵਣਾ।
ਦੱਦਾ ਦਾਤਾ ਏਕ ਹੈ ਦੇਵਨਹਾਰ, ਕੋਈ ਕਿਸੇ ਨੂੰ ਰੋਟੀ ਨਹੀਂ ਦਿੰਦਾ, ਕਰਮਾਂ ਦੀ ਖਾਂਦਾ।
ਹੂੰ ਕਿਸਾਨ ਨਹੀਂ ਰੋਟੀ ਦਿੰਦਾ ਕਿਸੇ ਨੂੰ।
ਇਹੀ ਇੱਕ ਕੀੜਾ ਹੈ। ਤੁਸੀਂ ਇੱਕ ਗੱਲ ਸੁਣੋ, ਕੱਪੜੇ ਕੌਣ, ਜਿਹੜਾ ਕਿਸਾਨ ਨੇ ਕੱਪੜੇ ਪਾਏ ਹੋਏ ਨੇ ਉਹ ਕਿੱਥੇ ਤੇ ਲਿਆਉਣਗੇ?
ਦੁਕਾਨਦਾਰ,
ਦੁਕਾਨਦਾਰ ਕੌਣ ਹੈ?
ਇੰਡਸਟਰੀਅਲ।
ਜਿਨ੍ਹਾਂ ਨੂੰ ਕਿਹਾ ਵੀ ਤੁਸੀਂ ਵੀ ਸਾਨੂੰ ਇਹਨਾਂ ਵੱਡੀ ਇੰਡਸਟਰੀ ਦੇ ਲੈ ਕੇ ਸਾਰੇ ਜੁੜੇ ਹੁੰਦੇ ਨੇ।
ਹੂੰ ਇੰਡਸਟਰੀ ਵਾਲੇ ਹੋ ਗਏ ਵੱਡੀ ਜਿੱਥੋਂ। ਹੂੰ ਹੂੰ ਬਿਲਕੁਲ।
ਇਹ ਨਹੀਂ ਹੈ ਕਿ ਦੁਕਾਨ ਇੱਕ ਇੰਡਸਟਰੀ ਲਾ ਲਈ ਆ, ਕਿੰਨੇ ਲੋਕ ਉਹਦੇ ਪਿੱਛੇ ਰੋਟੀ ਖਾਂਦੇ ਨੇ, ਕੋਈ ਗਿਣਤੀ ਹੈ?
ਹੂੰ ਬਿਲਕੁਲ। ਹੂੰ
ਅੱਜ ਤੁਸੀਂ ਇੱਕ ਇੰਟਰਨੈਟ ਵਾਲਾ ਦੇਖੀਏ, ਜਿਹਨੇ ਬਣਾਇਆ ਹੈ ਉਹਨੂੰ ਤੁਸੀਂ ਇੰਡਸਟਰੀ ਕਹਿ ਦਿਓ, ਰੋਟੀ ਤਾਂ ਤੁਸੀਂ ਵੀ ਖਾ ਰਹੇ ਹੋ ਤੇ ਸਾਰੇ ਖਾ ਰਹੇ ਨੇ।
ਹੂੰ ਹੂੰ
ਠੀਕ, ਇਹ ਚੀਜ਼ ਨੂੰ ਤੁਸੀਂ
ਮਤਲਬ ਇਹ ਰੋਟੀ ਦਾ ਜਿਹੜਾ ਮਿਹਣਾ ਇਹ ਨਹੀਂ ਦੇਣਾ ਚਾਹੀਦਾ ਕਿਸੇ ਨੂੰ।
ਕਿਉਂ ਹੈ ਕੋਈ ਕਿਸੇ ਨੂੰ ਫ੍ਰੀ ਦਿੰਦੇ ਨੇ, ਕੋਈ ਗੱਲ ਨਹੀਂ ਹੈਗੀ।
ਹੂੰ
ਤੇ ਤੁਸੀਂ ਦੱਸੋ, ਚਲੋ ਤੁਸੀਂ ਕਣਕ ਨਹੀਂ ਦਓਗੇ, ਆਪਾਂ ਤੁਸੀਂ ਕਹਿੰਦੇ ਵੀ ਉਹ ਆ, ਅਦਰ ਸਟੇਟਾਂ ਤਾਂ ਹੈਗੀਆਂ ਨੇ, ਅਗਰ ਸਟੇਟਾਂ ਦੇਣ ਨੂੰ ਤਿਆਰ ਆ, ਅਦਰਸ ਕੰਟਰੀਆਂ ਦੇ ਦੇਣਗੀਆਂ।
ਹੂੰ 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 ਹੂੰ
ਜਿਹੜੀਆਂ ਚੀਜ਼ਾਂ ਹਿੰਦੁਸਤਾਨ 'ਚ ਨਹੀਂ ਬਣਦੀਆਂ ਅਸੀਂ ਬਾਹਰ ਤੋਂ ਵੀ ਤਾਂ ਲੈ ਹੀ ਰਹੇ ਹਾਂ।
ਹੂੰ ਪੰਜਾਬ ਹੈ, ਪੰਜਾਬ ਹੀ ਭੇਜਦਾ ਸਭ ਨੂੰ, ਮੋਸਟਲੀ ਕਣਕ ਪੰਜਾਬ ਭੇਜਦਾ ਹੈ ਲੋਕ।
ਲੇਕਿਨ ਪੰਜਾਬ ਦੀ ਉਹ ਗੱਲ ਕਰ, ਪੰਜਾਬ ਦੀ ਕਣਕ ਨੂੰ ਤੁਸੀਂ ਜਾ ਕੇ ਦੇਖੋ ਸੈਂਪਲ ਕੀ ਨੇ, ਜ਼ਹਿਰ ਹੈ ਇਹਦੇ 'ਚ,
ਹੂੰ ਜ਼ਹਿਰ ਬਣਾਇਆ ਕਿਹਨੇ?
ਜਿਹਨੇ ਸਪਰੇਆਂ ਕੀਤੀਆਂ ਕਿਸਾਨ ਨੇ।
ਸਪਰੇਆਂ ਕਿਹਨੇ ਦਿੱਤੀਆਂ? ਸਰਕਾਰ ਸਰਕਾਰ ਨੇ ਦਿੱਤੀਆਂ।
ਕਰਨ ਦੇਖੋ, ਕਰਨ ਵਾਲੇ ਤੇ ਡਿਪੈਂਡ ਆ ਮਾਈ ਡੀਅਰ।
ਹੂੰ ਹੂੰ
ਮੈਂ ਆਪਣੇ ਜੀਵਨ ਦੇ ਵਿੱਚ ਜੀਵਨ ਦੇ ਵਿੱਚ ਡੇਢ ਸੌ ਰੁਪਈਏ ਕਿਲੋ ਵੀ ਕਣਕ ਆਪਣੇ ਕੁਆਂਟਲ ਦੇਖੀ ਆ, ਡੇਢ ਸੌ ਰੁਪਈਏ, ਅਤੇ ਅੱਜ ਵੀ ਤੁਸੀਂ ਦੇਖ ਲਓ, ਹੈ ਨਾ, ਕੋਈ ਅਜਿਹੀ ਗੱਲ ਨਹੀਂ।
ਹੂੰ ਹੂੰ
ਇੱਕ ਟਾਈਮ ਸੀਗਾ ਸਾਡੇ ਖੇਤਾਂ ਵਿੱਚ ਕਣਕ ਘੱਟ ਹੁੰਦੀ ਸੀਗੀ, ਅੱਜ ਕਣਕ ਸਾਡੇ ਖੇਤਾਂ 'ਚ ਖੂਬ ਹੁੰਦੀ ਆ।
ਹੂੰ ਹੂੰ
ਠੀਕ ਆ, ਅਸੀਂ ਕਦੇ ਨਹੀਂ ਰੱਜਣਾ ਹੈਗਾ, ਅਸੀਂ ਕਦੇ ਸਬਰ ਸੰਤੋਖ ਰੱਬ ਨੇ ਸਾਨੂੰ ਬਖਸ਼ਣਾ ਜੇ ਅਸੀਂ ਗੁਰੂ ਦੇ ਨਾਲ ਜੁੜਾਂਗੇ।
ਹੂੰ ਹੂੰ ਹੂੰ
ਅੱਜ ਜਿਹੜਾ ਹੈਗਾ, ਜੇ ਸਾਨੂੰ ਕੱਪੜਾ, ਕੌਲੀ, ਗਲਾਸ, ਹਰ ਇੱਕ ਚੀਜ਼ ਸਾਡੇ ਘਰ ਦੇ ਨਾਲ ਜੁੜੀ ਹੋਈ, ਕਾਪੀ, ਪੈਨ, ਕਿਤਾਬ, ਉਹਨਾਂ ਨੇ ਤਾਂ ਕਦੇ ਨਹੀਂ ਕਿਹਾ ਹੈਗਾ ਕਿ ਅਸੀਂ ਤੁਹਾਨੂੰ ਇਹ ਦੇਣੀਆਂ ਬੰਦ ਕਰ ਦੇਣੀਆਂ।
ਹੂੰ ਹੂੰ
ਜੇ ਉਹਨਾਂ ਨੇ ਕਹੇ ਤਾਂ ਫੇਰ
ਮਤਲਬ ਜੇ ਕੋਈ ਕਵੇ ਵੀ ਅਸੀਂ ਤੁਹਾਡਾ ਨੈੱਟ ਬੰਦ ਕਰ ਦੇਣਾ, ਜੇ ਕੋਈ ਕਵੇ ਅਸੀਂ ਤੁਹਾਨੂੰ ਗੱਡੀ ਦੇ ਵਿੱਚ ਤੇਲ ਨਹੀਂ ਦੇਣਾ, ਜੇ ਤੁਹਾਨੂੰ ਕਵੇ ਅਸੀਂ ਤੁਹਾਨੂੰ ਕੋਈ ਵੀ ਚੀਜ਼ ਨਹੀਂ ਦੇਣੀ, ਫਿਰ ਉਹਨਾਂ ਦਾ ਬੁਰਾ ਹਾਲ ਹੋ ਜਾਏਗਾ।
ਦੇਖੋ, ਇਹ ਤਾਂ ਕਹਿਣ ਵਾਲੇ ਤੇ ਡਿਪੈਂਡ ਆ ਨਾ। ਜਿਹੜਾ ਕਹਿੰਦਾ ਤੁਸੀਂ ਦੁਕਾਨਾਂ ਤੇ ਬੀਜ ਲਿਓ, ਉਹਨੂੰ ਪੁੱਛਣਾ ਚਾਹੀਦਾ ਕਿ ਉਹ ਤਾਂ ਕਣਕ ਬੀਜ ਲੂਗਾ ਦੁਕਾਨ ਤੇ, ਉਹਦੇ ਕੋਲ ਵੀ ਪੈਲੀ ਹੋਊਗੀ, ਉਹ ਘੱਟ ਹੋਊਗੀ ਠੇਕੇ ਤੇ ਲੈ ਲੂਗਾ, ਵੇਚਦੇ ਨੇ ਲੋਕ, ਬੰਦਾ ਮੁੱਲ ਖਰੀਦ ਲੂਗਾ।
ਹੂੰ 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 ਹੂੰ
ਬਾਕੀ ਚੀਜ਼ਾਂ ਕਿੱਥੇ ਤੇ ਆਉਂਦੀਆਂ ਨੇ ਯਾਰ? ਜੀਵਨ 'ਚ ਕੱਲੀ ਕਣਕ ਹੀ ਮੁੱਖ ਥੋੜ੍ਹੀ ਰਹਿ ਗਈ ਆ,
ਹੂੰ
ਕੱਲੀ ਕਣਕ ਤੇ ਚਾਵਲ ਹੀ ਮੁੱਖ ਰਹਿ ਗਏ ਨੇ ਧਰਤੀ ਤੇ।
ਹੂੰ
ਠੀਕ ਹੈ, ਤੁਸੀਂ ਆਪਣੇ ਧੀਆਂ ਪੁੱਤਾਂ ਨੂੰ ਦੇਖੋ, ਕਿਤੇ ਮੋਹਾਲੀ ਥ੍ਰੀ ਬੀ ਟੂ ਜਾਂਦੇ ਹੋਏ ਨੇ, ਉਹ ਕਿਸਾਨਾਂ ਦੇ ਧੀਆਂ ਪੁੱਤ ਨੇ।
ਹੂੰ ਬਿਲਕੁਲ।
ਠੀਕ ਹੈ ਗੱਲ, ਰਾਤ ਨੂੰ ਲੰਘ ਨਹੀਂ ਸਕਦੇ ਤੁਸੀਂ ਉੱਥੇ ਨੂੰ।
ਹੂੰ ਹੂੰ
ਉਹ ਤੁਸੀਂ ਕਿਹਨਾਂ ਵਾਸਤੇ ਉੱਥੇ ਬੈਠੇ ਹੋ?
ਹੂੰ ਹੂੰ
ਤੁਹਾਡਾ ਤਾਂ ਸਾਡਾ ਬੀਜ ਜਿਹੜਾ ਹੈਗਾ ਦੇਖੋ ਕਿੱਧਰ ਨੂੰ ਜਾ ਰਿਹਾ।
ਉਹ ਥ੍ਰੀ ਬੀ ਟੂ ਘੁੰਮ ਰਿਹਾ।
ਔਰ ਕੌਣ ਹੈ?
ਹੂੰ ਕਦੇ ਗੇੜੀ ਰੂਟ, ਕਦੇ ਥ੍ਰੀ ਬੀ ਟੂ।
ਓਬਵੀਅਸ ਜਿਹੀ ਗੱਲ ਹੈ।
ਹੂੰ
ਅੱਜ ਮੋਹਾਲੀ ਦੇ ਵਿੱਚ ਨੂੰ ਸ਼ਰਮ ਆਉਂਦੀ ਹੈ ਕੱਪੜਿਆਂ ਨੂੰ ਦੇਖ ਕੇ ਨਿਕਲਦੇ ਨੇ ਬੰਦੇ ਨੂੰ।
ਹੂੰ
ਸੋ ਮੈਂ ਇਹੀ ਕਹਾਂਗਾ, ਤੁਸੀਂ ਕਿਸੇ ਵੀ ਕਿੱਤੇ ਨੂੰ ਮੁੱਖ ਨਾ ਲੈ ਕੇ ਚੱਲੋ, ਉਹਨੂੰ ਕਿਸੇ ਲੋਕਾਂ ਤੇ ਨਾ ਥੋਪੋ, ਤੁਸੀਂ ਧਰਮ ਨੂੰ ਮੁੱਖ ਲੈ ਕੇ ਚੱਲੋ।
ਹੂੰ ਹੂੰ
ਤੁਸੀਂ ਧਰਮੀ ਹੋਵੋ। ਜਦੋਂ ਤੁਸੀਂ ਆਪਣੇ ਸਾਹਿਬਜ਼ਾਦਿਆਂ ਦੇ ਅੱਗੇ ਜਾ ਕੇ ਖੜੋ ਤਾਂ ਤੁਸੀਂ ਕੇਸਾਂ ਸਮੇਤ ਐ ਦਾੜਾ ਪ੍ਰਕਾਸ਼ ਕਰਕੇ ਕਹੋ, ਮਹਾਰਾਜ ਸਾਨੂੰ ਇਹਦੇ ਨਾਲ ਸਾਡੀ ਨਿਭ ਜੇ।
ਹਾਂ ਹੂੰ ਬਿਲਕੁਲ।
ਇਹੀ ਮੇਰਾ ਤਾਂ ਮੰਨਣਾ ਹੈ।
ਮੈਂ ਅਖੀਰਲਾ ਸਵਾਲ ਲੈਣਾ ਚਾਹਾਂਗਾ, ਆਪਣੀ ਡਿਸਕਸ਼ਨ ਬਹੁਤ ਲੰਬੀ ਹੋ ਗਈ ਨਾ। ਫੈਜ਼ਲ ਜੱਟ ਤੋਂ ਤੁਸੀਂ ਥੋੜ੍ਹਾ ਜਿਹਾ ਖਫਾ ਹੋ ਗਏ ਸੀਗੇ, ਪੰਜਾਬ ਦਾ ਮੀਡੀਆ ਉਹਨੂੰ ਹੀਰੋ ਬਣਾ ਰਿਹਾ, ਪਰ ਕਈ ਪੰਜਾਬ ਦੇ ਮੀਡੀਆ ਇਹ ਵੀ ਹੈ ਕਿ ਸਵਾਲ ਵੀ ਖੜਾ ਕਰ ਰਿਹਾ ਕਿ ਜੇ ਜਿਸਨੇ ਕ੍ਰਾਈਮ ਕੀਤਾ, ਜੋ ਐਡਾ ਕ੍ਰਿਮੀਨਲ ਸੀਗਾ, ਭਾਵੇਂ ਲਾਰੈਂਸ ਬਿਸ਼ਨੋਈ ਹੈ, ਉਹਦੇ ਉੱਤੇ ਵੀ ਸਵਾਲ ਨੇ, ਉਹਨੂੰ ਕੋਈ ਹੀਰੋ ਨਹੀਂ ਬਣਾਉਂਦਾ, ਗੈਂਗਸਟਰ ਗੈਂਗਸਟਰ ਹੀ ਰਹਿ ਜਾਂਦਾ। ਤੁਹਾਨੂੰ ਕੀ ਲੱਗਦਾ ਕਿ ਜਦੋਂ ਲਾਰੈਂਸ ਬਿਸ਼ਨੋਈ ਦੀ ਗੱਲ ਆਉਂਦੀ ਹੈ ਉਦੋਂ ਬਾਬਾ ਜੀ ਕਿਉਂ ਚੁੱਪ ਰਹਿੰਦੇ ਨੇ?
ਦੇਖੋ, ਅੱਜ ਫੈਸਲ ਦੇ ਨਾਮ ਨਾਲ ਇੱਕ ਜੱਟ ਸ਼ਬਦ ਲੱਗਿਆ ਵਾ।
ਹੂੰ
ਕੀ ਲੱਗਿਆ ਵਾ?
ਜੱਟ।
ਜਿਹਨੇ ਸਾਡਾ ਬੇੜਾ ਗਰਕ ਕਰਿਆ ਪਿਆ ਇਸ ਸ਼ਬਦ ਨੇ,
ਜੱਟ ਜੱਟ ਨੇ, ਜੱਟ ਦੇ ਸ਼ਬਦ ਨੇ,
ਸ਼ਬਦ ਨੇ। ਜਦੋਂ ਅਸੀਂ ਸਿਮਥ ਨਹੀਂ ਲੈਣੀ ਆ ਕੋਈ ਚੀਜ਼, ਫਿਰ ਅਸੀਂ ਕਿਸਾਨ ਹੈ, ਫਿਰ ਅਸੀਂ ਕਿਸਾਨ ਹੈ।
ਹੂੰ ਹੂੰ ਕਿਸਾਨ। ਹੂੰ
ਨਹੀਂ, ਜਦੋਂ ਕਿਤੇ ਅਸੀਂ ਈਗੋ 'ਚੋਂ ਆਉਣਾ, ਹਉਮੈ 'ਚੋਂ ਆਉਣਾ, ਤਾਂ ਫਿਰ ਅਸੀਂ ਜੱਟ ਹੈ।
ਹੂੰ ਹੂੰ
ਠੀਕ, ਦੋਨਾਂ ਸ਼ਬਦਾਂ ਦੇ ਨਾਲ ਤੁਸੀਂ ਲੈ ਕੇ ਚੱਲੀਏ ਕਿ ਸਾਡੀ ਕੌਮ ਜਿਹੜੀ ਆ, ਸਾਡੇ ਸਿੰਘ ਸਾਹਿਬ ਜਿਹੜੇ ਨੇ, ਜਥੇਦਾਰ ਨੇ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਆਪਣੇ ਵੱਲ ਦੇਖਣਾ ਚਾਹੀਦਾ ਕਿ ਇਹ ਸ਼ਬਦ ਨੇ ਸਾਡੇ ਸਮਾਜ ਨੂੰ ਕੀ ਦਿੱਤਾ।
ਹੂੰ ਹੂੰ ਹੂੰ
ਇਸ ਸ਼ਬਦ ਨੂੰ ਤੁਸੀਂ ਥੋੜ੍ਹਾ ਜਿਹਾ ਬਰੀਕੀ ਨਾਲ ਡਿਫਾਈਨ ਕਰ ਲਿਓ।
ਹੂੰ ਹੂੰ
ਇੱਕ ਪਿੰਡ ਦੇ ਵਿੱਚ ਸੌ ਘਰ ਹੈ, ਵੀਹ ਘਰ ਜਿਹੜੇ ਨੇ ਜ਼ਿਮੀਂਦਾਰ ਪਰਿਵਾਰਾਂ ਦੇ ਨੇ,
ਹੂੰ ਹੂੰ
ਅੱਛੇ ਵਿਆਹ ਹੁੰਦੇ ਨੇ, ਜਿੱਥੇ ਬਜਟ ਜਿਹੜਾ ਹੈ ਚਾਲੀ ਪੰਜਾਹ ਲੱਖ ਦਾ ਬਜਟ ਹੈ।
ਹੂੰ ਹੂੰ
ਅਗਰ ਉਹ ਸਿੱਖ ਹੈ, ਉਸੇ ਪਰਿਵਾਰ 'ਚ ਉਸੇ ਪਿੰਡ 'ਚ ਕੋਈ ਗਰੀਬ ਬੰਦਾ ਬੈਠਾ, ਉਹ ਵੀ ਸਿੱਖ ਹੈ, ਉਹਨੂੰ ਨਾ ਤਾਂ ਗੁਰੂ ਘਰ 'ਚ ਸਨਮਾਨ ਮਿਲਿਆ
ਹੂੰ ਹੂੰ
ਵੀ ਉਹਨੂੰ ਗੁਰਦੁਆਰੇ ਦਾ ਮੈਨੇਜਰ ਲਾ ਤਾ ਕਿਸੇ ਦਾ ਬੜੇ ਦਾ, ਨਾ ਉਹਨੂੰ ਜਥੇਦਾਰ ਲਾਇਆ ਵੀ ਕਿਸੇ ਬੜੇ ਸਿੰਘ ਸਾਹਿਬ ਬਣਾ ਤਾ, ਨਾ ਉਹਨੂੰ ਸਮਾਜ ਵਿੱਚ ਸਨਮਾਨ ਦਿੱਤਾ।
ਹੂੰ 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 ਹੂੰ
ਜਦੋਂ ਉਹਨਾਂ ਨੂੰ ਸ਼ਬਦਾਵਲੀ ਭੱਦੀ ਵਰਤ ਲੈਣੀ ਆ, ਜਦੋਂ ਕੰਮ ਕਰਾਉਣਾ, ਜਦੋਂ ਨਾਲ ਬਿਠਾਉਣਾ ਵੀ ਇਹ ਖੇਤ ਮਜ਼ਦੂਰ ਆ, ਇਹ ਸ਼ਬਦ ਮੈਂ ਪਿਛਲੇ ਪੰਜ ਸਾਲਾਂ ਤੋਂ ਹੀ ਸੁਣਿਆ।
ਹੂੰ
ਨਹੀਂ, ਸ਼ਬਦ ਸੀਰੀ ਆਉਂਦਾ।
ਹੂੰ ਸੀਰੀ ਜਾਂ ਪਾਲੀ।
ਖੇਤ ਮ ਹਾਂ, ਖੇਤ ਮਜ਼ਦੂਰ ਜਿਹੜਾ ਹੈਗਾ ਸ਼ਬਦ ਸਿਰਫ ਮੈਂ ਧਰਨੇ ਦੇ ਟਾਈਮ ਤੇ ਸੁਣਿਆ। ਕਿਸਾਨ ਸ਼ਬਦ, ਜੈ ਜਵਾਨ ਜੈ ਕਿਸਾਨ, ਸਿਰਫ ਅਸੀਂ ਕਿਤਾਬਾਂ 'ਚ ਪੜ੍ਹਿਆ ਤਾਂ
ਹੂੰ ਹੂੰ
ਠੀਕ ਹੈ, ਇਹ ਨਹਿਰੂ ਨੇ ਸ਼ਾਇਦ ਦਿੱਤਾ ਸੀਗਾ।
ਹੂੰ
ਲੇਕਿਨ ਅੱਜ ਇਹੀ ਸ਼ਬਦ ਇਹੀ ਸ਼ਬਦ ਧਰਨਿਆਂ ਦੇ ਟਾਈਮ ਤੇ ਵਰਤਿਆ ਜਾਂਦਾ ਹੈ।
ਹੂੰ
ਉਸ ਤੋਂ ਬਿਨਾਂ ਕਿੱਥੇ ਗਿਆ? ਜੇ ਪੰਜਾਬ ਪਾਕਿਸਤਾਨ 'ਚ ਜਾ ਕੇ ਦੇਖੀਏ, ਪਾਕਿਸਤਾਨ 'ਚ ਦੇਖੀਏ, ਉਹ ਅਗਰ ਜੱਟ ਹੈ ਤੇ ਇੱਧਰਲਾ ਵੀ ਜੱਟ ਹੈ, ਇਟ ਮੀਨ ਕਿ ਉਹ ਮੁਸਲਮਾਨ ਬਣਿਆ ਹੈ,
ਹੂੰ ਹੂੰ ਹੂੰ
ਉਹਨੇ ਧਰਮ ਛੱਡਿਆ ਨਾ। ਫਿਰ ਜੇ ਸਾਡਾ ਗੋਤ ਇੱਕ ਹੈ,
ਹੂੰ ਹੂੰ
ਜੇ ਸਾਡਾ ਗੋਤ ਇੱਕ ਹੈ, ਮੈਂ ਵੀ ਮੰਨ ਲਓ ਗਰੇਵਾਲ ਹੈ, ਮੈਂ ਕਿਸੇ ਨੂੰ ਉਹ ਨਹੀਂ ਕਰਦਾ, ਫੋਰ ਐਗਜ਼ਾਮਪਲ ਮੰਨ ਲਓ ਮੇਰਾ ਗੋਤ ਇਹ ਹੈ ਤੇ ਮੇਰਾ ਗੋਤ ਹੀ ਪਾਕਿਸਤਾਨ 'ਚ ਹੈ, ਤਾਂ ਕਿਤੇ ਨਾ ਕਿਤੇ ਸਾਡੀ ਕਮਿਊਨਿਟੀ ਦੇ ਲੋਕਾਂ ਨੇ ਧਰਮ ਬਦਲਿਆ।
ਹੂੰ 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 ਮੇਰਾ ਸਵਾਲ ਇਹ ਨਹੀਂ ਸੀ ਬਾਬਾ ਜੀ, ਮੇਰਾ ਸਵਾਲ ਇਹ ਸੀ ਕਿ ਲਾਰੈਂਸ ਬਿਸ਼ਨੋਈ ਦੇ ਉੱਤੇ ਕਿਉਂ ਚੁੱਪ ਹੋ ਤੁਸੀਂ?
ਮੈਂ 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 ਗੱਲ ਕਰਦਾ, ਅਸੀਂ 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 ਪੰਜਾਬ 'ਚ ਰਹਿੰਦੇ।
ਕਿਉਂਕਿ ਲਾਰੈਂਸ ਬਿਸ਼ਨੋਈ ਨੇ ਵੀ ਵੱਡਾ ਕ੍ਰਾਈਮ ਕੀਤਾ ਹੋਇਆ।
ਦੇਖੋ, ਅਸੀਂ ਪੰਜਾਬ ਦੀ ਗੱਲ, ਤੁਸੀਂ ਗੱਲ ਸਿੱਖੀ ਦੀ ਕੀਤੀ, ਤੁਸੀਂ ਗੱਲ ਪੰਜਾਬ ਦੀ ਕੀਤੀ, ਤੁਸੀਂ ਗੱਲ ਪੰਜਾਬ ਦੇ ਮੁੱਦਿਆਂ ਦੀ ਕੀਤੀ।
ਹੂੰ ਜੀ ਹੂੰ ਪੰਜਾਬ ਦਾ ਮੁੰਡਾ ਸਿੱਧੂ ਮੂਸੇਵਾਲਾ ਸੀਗਾ।
ਦੇਖੋ ਕਾਰਨ ਕੀ ਹੈ, ਹੈ ਨਾ, ਮੈਂ ਸਰਕਾਰ ਨਹੀਂ ਹੈਗਾ, ਮੈਂ ਮੈਂ ਦੇਖੋ ਮੇਰਾ ਮੈਂ ਕਿਹਦੇ ਮੈਂ ਕਿਹਨੂੰ ਕਹਾਂਗਾ, ਕਿਹਨਾਂ ਨੂੰ ਕਹਾਂਗਾ?
ਹੂੰ ਨਹੀਂ, ਕਿਤੇ ਨਾ ਕਿਤੇ ਗੱਲ ਤਾਂ ਰੱਖੀ ਜਾ ਸਕਦੀ ਹੈ, ਤੁਸੀਂ ਵਿਰੋਧ ਤਾਂ ਕਰ ਸਕਦੇ ਹੋ। ਹੂੰ ਜਿਹੜੀਆਂ ਗੱਲਾਂ ਹੁਣ ਤੁਸੀਂ ਬਾਕੀਆਂ ਨੂੰ ਕਹੀਆਂ ਨੇ।
ਦੇਖੋ ਕਾਰਨ ਕੀ ਹੈ, ਇਹ ਸਾਡੇ ਪੰਜਾਬ ਸਰਕਾਰ ਦੀ ਵਿਸ਼ਾ ਹੈ, ਮੇਰਾ ਪੰਜਾਬ ਸਰਕਾਰ ਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਠੀਕ ਹੈ।
ਹੂੰ ਹੂੰ ਤੇ ਤੁਹਾਡਾ ਵਿਸ਼ਾ ਵੀ ਨਹੀਂ ਸੀਗਾ ਜਿਹੜਾ ਅ, ਫੈਜ਼ਲ ਜੱਟ ਉੱਤੇ ਬੋਲਣ ਦਾ।
ਦੇਖੋ ਕਿਉਂ ਨਹੀਂ ਹੈਗਾ, ਮੈਂ ਧਾਰਮਿਕ ਬੰਦਾ ਯਾਰ, ਧਰਮ ਦੀ ਗੱਲ ਆਉਂਦੀ ਹੈ ਉੱਥੇ, ਉੱਥੇ ਸਮਾਜ ਦੀ ਗੱਲ ਆਉਂਦੀ ਹੈ, ਉਹ ਇੱਕ ਰਾਜਸਥਾਨ ਦੇਖੋ, ਹਾਂਜੀ
ਹੂੰ ਇੱਥੇ ਸਮਾਜ ਦੀ ਨਹੀਂ ਗੱਲ ਹੈਗੀ ਸਿੱਧੂ ਮੂਸੇਵਾਲਾ ਵੀਰ, ਇੱਥੇ ਗੱਲ ਨਹੀਂ ਹੈਗੀ, ਲਾਰੈਂਸ ਬਿਸ਼ਨੋਈ ਸਮਾਜ 'ਚ ਨਹੀਂ ਆਉਂਦਾ।
ਦੇਖੋ ਉਹਦਾ ਪਿਓ ਲੜਾਈ ਲੜ ਰਿਹਾ, ਸਾਡਾ ਉਹਨੂੰ ਸਮਰਥਨ ਹੈ, ਕੋਈ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਨੇ ਕੈਮਰੇ ਦੇ ਅੱਗੇ ਹੀ ਉਹਨੂੰ ਕਹਿਣਾ ਹੁੰਦਾ।
ਹੂੰ ਹੂੰ
ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ, ਕਿਉਂਕਿ ਬਿਸ਼ਨੋਈ ਦਾ ਪਾਰਟ ਜਿਹੜਾ ਹੈਗਾ ਸਰਕਾਰ ਦੇ ਨਾਲ ਜੁੜਿਆ ਵਾ ਪਾਰਟ ਹੈ, ਪੰਜਾਬ ਸਰਕਾਰ ਦਾ ਪਿੱਛੇ ਵੀ ਤੁਸੀਂ ਮੰਨ ਲਓ ਮੀਡੀਆ ਨੇ ਉਹਨਾਂ ਦੀਆਂ ਇੰਟਰਵਿਊਜ਼ ਕਰੀਆਂ ਨੇ, ਹੈ ਨਾ, ਮੀਡੀਆ ਹੀ ਪ੍ਰਮੋਟ।
ਹੂੰ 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 ਮੀਡੀਆ ਦਾ ਤਾਂ ਕੰਮ ਹੈ ਜੋ ਇੰਟਰਵਿਊ ਦੇਗਾ ਤਾਂ ਕਰ ਲੈਣਾ।
ਦੇਖੋ ਨਹੀਂ, ਦੇਖੋ ਮੀਡੀਆ ਕਿਵੇਂ ਇੰਟਰਵਿਊ ਕਰ ਰਿਹਾ ਹੈ, ਇੱਕ ਜੇਲ੍ਹ 'ਚ ਬੈਠੇ ਦੀ ਕਰ ਰਿਹਾ, ਬਾਹਰ ਤੋਂ ਕਰ ਰਿਹਾ, ਮੇਰਾ ਇਹ ਵਿਸ਼ਾ ਹੀ ਨਹੀਂ ਹੈਗਾ।
ਹੂੰ
ਮੇਰਾ ਵਿਸ਼ਾ ਸਿਰਫ ਮੈਂ ਤਾਂ ਇੱਕ ਚੀਜ਼ ਤੋਂ ਦੁਖੀ ਹਾਂ, ਜਿੱਥੇ ਮੈਂ ਦੁਖੀ ਹਾਂ, ਮੈਂ ਕਿਸੇ ਚੀਜ਼ ਤੋਂ ਦੁਖੀ ਨਹੀਂ ਹੈਗਾ।
ਹੂੰ ਜੀ ਹੂੰ
ਸਿਰਫ ਇੱਕ ਗੱਲ ਤੋਂ ਮੇਰਾ ਮਨ ਦੁਖਦਾ ਕਿ ਅੱਜ ਪੰਜਾਬ ਦਾ ਬੰਦਾ, ਪੰਜਾਬ ਦਾ ਸਿੱਖ, ਜਿਨ੍ਹਾਂ ਨੇ ਬੰਦ-ਬੰਦ ਕਟਾਏ ਤੇ ਖੋਪਰੀਆਂ ਲੁਹਾਈਆਂ ਤੇ ਚਰਖੜੀ ਤੇ ਚੜ੍ਹੇ ਤੇ ਆਰੇ ਨਾਲ ਚਿਰਾਏ ਤੇ ਬੱਚਿਆਂ ਨੇ ਟੋਟੇ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾ ਲਏ ਤੇ ਸਵਾ ਸਰ ਸੇ ਨੇ ਪੀਸਣੇ ਪੀਸੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ ਤਾ, ਗੱਡੀਆਂ ਥੱਲੇ ਲਤਾੜੇ ਤੇ ਦੇਗਾਂ 'ਚ ਉਬਾਲੇ ਤੇ ਰੂੰ ਬੰਨ੍ਹ ਕੇ ਸਾੜੇ ਤੇ, ਠੀਕ ਹੈ, ਅਰ ਰੰਮੀ ਦੇ ਨਾਲ ਖੱਲਾਂ ਉਤਾਰੀਆਂ ਬਾਬਾ ਜੈ ਸਿੰਘ ਖਲਕਟ ਵਰਗਿਆਂ ਨੇ।
ਹੂੰ। ਹੂੰ। ਗਲਾਂ 'ਚ ਪਾ ਬਿਲਕੁਲ। ਹੂੰ। ਹੂੰ।
ਅੱਜ ਉਹਨਾਂ ਦਾ ਜਿਹੜਾ ਵੰਸ਼ ਜਿਹੜਾ ਹੈਗਾ ਉਹ ਕਿਵੇਂ ਕ੍ਰਿਸਚਨ ਬਣ ਸਕਦਾ ਯਾਰ?
ਹੂੰ।
ਮੈਨੂੰ ਇਸ ਗੱਲ ਦਾ ਦੁੱਖ ਆ ਕਿ ਜਾਂ ਤਾਂ ਇਹ ਸਿੱਖ ਹੈ ਹੀ ਨਹੀਂ ਤੇ
ਹੂੰ। ਬੇਰੜੇ ਸੀ।
ਇਹ ਤਾਂ ਹੁਣ ਪਰਮਾਤਮਾ ਹੀ ਜਾਣਦਾ ਹੈ।
ਹੂੰ।
ਸਿੱਖ ਕਦੇ ਧਰਮ ਨਹੀਂ ਛੱਡ ਸਕਦਾ, ਸਿੱਖ ਕੇਸ ਨਹੀਂ ਕਤਲ ਕਰ ਸਕਦਾ, ਸਿੱਖ ਮਰ ਸਕਦਾ, ਸੂਲੀ ਚੜ੍ਹ ਸਕਦਾ, ਸਿੱਖ ਕੁਛ ਵੀ ਕਰ ਸਕਦਾ।
ਹੂੰ। ਹੂੰ। ਹੂੰ।
ਮੈਂ ਇਹ ਵੀ ਕਹਾਂਗਾ ਸਿੱਖ ਕੇਸ ਨਹੀਂ ਕਤਲ ਕਰ ਸਕਦਾ।
ਹੂੰ।
ਜਿਹੜਾ ਕੇਸ ਕਤਲ ਕਰਦਾ, ਕੇਸ ਗੁਰੂ ਕੀ ਮੋਹਰ ਹੈ ਯਾਰ।
ਹੂੰ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਨਾਮ ਕਿਸੇ ਪਰਿਵਾਰ ਦੇ ਨਾਮ ਨਾਲ ਨਹੀਂ, ਕੇਸਾਂ ਦੇ ਨਾਲ ਰੱਖਿਆ ਗਿਆ, ਪਹਿਲੇ ਤਖਤ ਦਾ ਨਾਮ।
ਕੇਸ। ਹੂੰ। ਬਿਲਕੁਲ। ਹੂੰ।
ਸੋ ਕੇਸਾਂ ਤੇ ਬਿਨਾਂ ਤਾਂ ਸਿੱਖ ਹੀ ਨਹੀਂ ਹੈ,
ਹੂੰ।
ਠੀਕ ਹੈ। ਜੇ ਸਹਿਜਧਾਰੀ ਸਿੱਖ ਦੀ ਗੱਲ ਕਰਦੇ ਆ ਤੇ ਫਿਰ ਸਨਾਤਨੀ ਸਾਰੇ ਸਹਿਜਧਾਰੀ ਸਿੱਖ ਨੇ, ਫਿਰ ਉਹ ਸਿੱਖ ਹੀ ਨੇ ਉਹ।
ਹੂੰ। ਹੂੰ।
ਫਿਰ ਮੇਰਾ ਉਹਨਾਂ ਨਾਲ ਵੀ ਸਹਿਚਾਰ ਹੈ, ਤੁਹਾਡੇ ਨਾਲ ਵੀ ਸਹਿਚਾਰ ਹੈ, ਕੋਈ ਫਰਕ ਨਹੀਂ ਹੈਗਾ।
ਹੂੰ। ਹੂੰ।
ਸਹਿਜਧਾਰੀ ਸਿੱਖ ਨੇ, ਜਿੰਨੇ ਹਿੰਦੂ ਭੈਣ ਭਾਈ ਨੇ ਉਹ ਗੁਰੂ ਨਾਨਕ ਨੂੰ ਆਪਣਾ ਇਸ਼ਟ ਮੰਨਦੇ ਨੇ, ਉਹਦਾ ਸਤਿਕਾਰ ਕਰਦੇ ਕਿ ਨਹੀਂ ਪਾਤਸ਼ਾਹ ਦਾ, ਗੁਰੂ ਘਰ ਜਾਂਦੇ ਕਿ ਨਹੀਂ ਜਾਂਦੇ, ਉਹ ਸਾਰੇ ਸਹਿਜਧਾਰੀ ਸਿੱਖ ਨੇ,
ਜੀ। ਕਰਦੇ ਆ। ਜਾਂਦੇ ਆ। ਹੂੰ।
ਠੀਕ ਹੈ। ਹੁਣ ਇੱਥੇ ਕਹਿਣਾ ਵੀ ਇਹ ਜੀ ਕੱਲ੍ਹ ਨੂੰ ਵੋਟਾਂ ਬਣਾਉਣਗੇ, ਇੱਥੇ ਵੀ ਕੰਟਰੋਵਰਸੀ ਆ ਜਾਣੀ ਆ।
ਹੂੰ। ਹੂੰ।
ਜਿਹਨੇ ਕੇਸ ਨਹੀਂ ਰੱਖੇ ਹੋਏ, ਜਿਹੜਾ ਗੁਰੂ ਘਰ ਜਾਂਦਾ ਉਹ ਸਹਿਜਧਾਰੀ ਸਿੱਖ ਹੈ।
ਹੂੰ।
ਇਹਦਾ ਵਿਸ਼ਾ ਪਹਿਲਾਂ ਬੜਾ ਵੱਡੇ ਪੱਧਰ ਤੇ ਚੱਲਦਾ ਰਿਹਾ।
ਬਿਲਕੁਲ।
ਜੇ ਸਹਿਜਧਾਰੀ ਸਿੱਖ ਹੈ, ਜਿੰਨੇ ਗੁਰੂ ਘਰ ਜਾਣ ਵਾਲੇ ਨੇ ਉਹ ਸਾਰੇ ਹੀ ਸਹਿਜਧਾਰੀ ਸਿੱਖ ਨੇ।
ਹੂੰ। ਹੂੰ।
ਮੈਂ ਉਹਨਾਂ ਨੂੰ ਸਹਿਜਧਾਰੀ ਸਿੱਖ ਮੰਨਦਾ, ਸਨਾਤਨੀ ਸਿੱਖ ਕਹਿ ਲਓ ਤੁਸੀਂ ਉਹਨਾਂ ਨੂੰ, ਜੇ ਤੁਸੀਂ ਸਹਿਜਧਾਰੀ ਸਿੱਖ ਕਹਿ ਲਓ, ਜੇ ਤੁਸੀਂ ਹਿੰਦੂ ਭੈਣ ਭਾਈ ਕਹਿ ਲਓ, ਕੁਛ ਵੀ ਕਹਿ ਲਓ ਉਹਨਾਂ ਨੂੰ।
ਹੂੰ। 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 ਠੀਕ।
ਜੀ
ਬਹੁਤ ਸ਼ੁਕਰੀਆ ਬਾਬਾ ਜੀ, ਤੁਸੀਂ ਸਮਾਂ ਦਿੱਤਾ। ਹਾਲਾਂਕਿ ਜਿਹੜੀਆਂ ਗੱਲਾਂ ਅਸੀਂ ਸੰਗਤ ਤੱਕ ਪਹੁੰਚਾਉਣੀਆਂ ਚਾਹੀਦੀਆਂ ਸੀਗੀਆਂ, ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਉਹਨਾਂ ਤੱਕ ਪਹੁੰਚ ਗਈਆਂ ਨੇ ਤੇ ਬਹੁਤ ਬਹੁਤ ਸਮ- ਧੰਨਵਾਦ ਤੁਸੀਂ ਸਮਾਂ ਦਿੱਤਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ।